ਪਜਾਮਾ ਫਟਿਆ ਹੋਇਆ ਹੈ।
ਵੀ ਨਹੀਂ ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ, ਵਲੌਗ ਬਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਜਿਸ ਦਾ ਨਾਮ ਹੈ ਰੋਸਟਰ ਕਾਲੋ। ਐਂਡ ਨਵੀਂ ਵੀਡੀਓ ਦੇ ਨਾਲ ਅੱਜ ਫਿਰ ਮੈਂ ਹਾਜ਼ਰ ਹੋ ਗਈ ਹਾਂ। ਚਲੋ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਇੱਕ ਤਾਂ ਇਹਨਾਂ ਚੂਪੇ ਜਿਹਿਆਂ ਦੀਆਂ ਘਰਵਾਲੀਆਂ ਦਾ ਹੀ ਨਹੀਂ ਪਤਾ ਲੱਗਦਾ, ਕਿਲੋ ਕਿਲੋ ਮੇਕਅਪ ਤਾਂ ਐਵੇਂ ਥੱਪ ਲੈਂਦੀਆਂ ਨੇ, ਜਿਵੇਂ ਮੇਕਅਪ ਦੀ ਫੈਕਟਰੀ ਤਾਂ ਇਹਨਾਂ ਚੂਪਿਆਂ ਦੀ ਹੁੰਦੀ ਆ। ਠੇਕਾ ਮਾਰਿਆ ਹੁੰਦਾ ਇਹਨਾਂ ਨੇ ਕਿ ਫ੍ਰੀ 'ਚ ਚਕਾਈ ਚਲੋ, ਲਾਈ ਚਲੋ ਜਿੰਨਾ ਲਾਉਣਾ ਤੇ ਖੁਸਰੀਆਂ ਬਣੀ ਜਾਓ।
ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ੍ਹ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ, ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਪਹਿਲਾਂ ਤਾਂ ਇਸ ਬੀਬੀ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਗੁਰੂ ਘਰ ਦੇ ਵਿੱਚ ਕਾਮੇਡੀ ਕਰਨ ਗਏ ਸੀ ਕਿ ਕੀਰਤਨ ਕਰਨ ਗਏ ਸੀ? ਕਿ ਤੁਹਾਨੂੰ ਗੁਰੂ ਘਰ ਦੇ ਵਿੱਚ ਕੀਰਤਨ ਤੇ ਕਾਮੇਡੀ ਦਾ ਫਰਕ ਨਹੀਂ ਪਤਾ ਵੀ ਗੁਰੂ ਘਰ 'ਚ ਕਾਮੇਡੀ ਚੱਲਦੀ ਹੈ ਕਿ ਕੀਰਤਨ ਚੱਲਦਾ ਵਾ? ਤੁਹਾਨੂੰ ਕੀ ਲੱਗਦਾ, ਤੁਹਾਡੀ ਕਾਮੇਡੀ ਦੇ ਨਾਲ ਗੁਰੂ ਘਰ ਵਿੱਚ ਸੰਗਤਾਂ ਹੋਰ ਆਉਣਗੀਆਂ ਜਾਂ ਤੁਹਾਡੀ ਗੁਰੂ ਘਰ ਦੀ ਬਾਣੀ ਦੇ ਨਾਲ ਜੁੜਨਗੀਆਂ? ਦਿਮਾਗ ਤਾਂ ਹੈਗਾ ਤੁਹਾਡਾ ਬੀਬੀ, ਪਰ ਅਕਲ ਨਾ ਤੁਹਾਡੀ ਗਿੱਟਿਆਂ 'ਚ ਵੜੀ ਪਈ ਆ, ਉਹਨੂੰ ਝਾੜਾ ਝੂੜਾ ਮਰਵਾਓ, ਫੇਰ ਕੀਰਤਨ ਵੱਲ ਧਿਆਨ ਦੇ ਲਿਓ। ਮਰਿਆਦਾ ਨਾਮ ਦੀ ਵੀ ਕੋਈ ਚੀਜ਼ ਹੈਗੀ ਹੈ।
ਉੱਪਰੋਂ ਇਹ ਵੀ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ 100 ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ 100 ਰੁਪਏ ਦੀ ਹੈ। ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
ਹੈਗਾ ਤੁਹਾਡਾ ਕੀਰਤਨ ਕਰਨ ਵਾਲਾ ਜੱਥਾ ਏ ਤੇ ਸਲਾਹਾਂ ਤੁਸੀਂ ਦਾਰੂ ਪੀਣ ਦੀਆਂ ਕਰਦੇ ਹੋ। ਇੰਨੀ ਕੁ ਅਕਲ ਆ ਤੁਹਾਡੇ ਦੇ ਵਿੱਚ? ਇਹ ਸਿੱਖਿਆ ਤੁਸੀਂ ਗੁਰਬਾਣੀ ਤੋਂ ਹਜੇ ਤੱਕ? ਲੋਕਾਂ ਨੂੰ ਵੀ ਇਹੀ ਸਿਖਾਉਣਾ ਚਾਹੁੰਦੇ ਹੋ ਕਿ ਆਹੋ ਅਸੀਂ ਕੀਰਤਨ ਵੀ ਕਰਦੇ ਹਾਂ ਤੇ ਨਾਲੇ ਆਹ ਪੁੱਠੀਆਂ ਸਿੱਧੀਆਂ ਹਰਕਤਾਂ ਵੀ ਕਰਦੇ ਹਾਂ। ਫਿਰ ਕਹਿੰਦੇ ਆ ਲੋਕੀ ਸਾਨੂੰ ਟਰੋਲ ਕਰਦੇ ਨੇ। ਫੁੱਦੂ ਹਰਕਤਾਂ ਘੱਟ ਕਰ ਲਓ।
ਕੀਰਤਨ ਕਰਨ ਦਾ ਤਾਂ ਨਾਟਕ ਆ ਤੁਹਾਡਾ ਬਸ, ਉਹ ਨਾ ਕਰਿਆ ਕਰੋ। ਤੁਹਾਡੇ ਜਿਹੇ ਡੰਗਰਾਂ ਕਰਕੇ ਹੀ ਨਾ ਸਿੱਖ ਧਰਮ ਦਾ ਨਾਮ ਖਰਾਬ ਹੋ ਰਿਹਾ ਵਾ। ਥੋੜ੍ਹੀ ਅਕਲ ਨੂੰ ਹੱਥ ਮਾਰੋ, ਜਾਂ ਤਾਂ ਕੀਰਤਨ ਕਰਨਾ ਬੰਦ ਕਰ ਦਿਓ, ਜਾਂ ਤਾਂ ਪੁੱਠੇ ਕੰਮ ਕਰਨੇ ਬੰਦ ਕਰ ਦਿਓ।
ਇੱਕ ਤੇ ਮੈਂ ਸ਼ਰਟ ਦਵਾਣੀ ਇਹਨਾਂ ਨੂੰ, ਸਿਸਟਰ ਲਿਖਿਆ ਹੋਇਆ ਤੇ ਤੇ ਉੱਤੇ ਲਿਖਿਆ ਹੋਇਆ ਬ੍ਰਦਰ। ਲੋਕੀ ਸਾਰੇ ਸਮਝੀ ਜਾ ਰਹੇ ਨੇ ਕਪਲ ਹੈਗੇ ਅਸੀਂ। ਕਹਿ ਰਹੇ ਦੋਨੋਂ ਬੋਨੇ ਬੋਨੇ ਭੈਣ। ਇਹਨਾਂ ਕਹਿ ਰਹੇ ਨਾਈਸ ਕਪਲ, ਨਾਈਸ। ਮੈਂ ਕਿਹਾ ਭੈਣ ਭਰਾ ਹੈਗੇ ਆ ਆਪਾਂ।
ਮੈਂ ਕੀ ਕਹਿਣਾ ਸੀ, ਗੱਲ ਹੀ ਭੁੱਲ ਗਈ, ਚਲੋ।
ਗੱਲ ਸੁਣੋ ਡੰਗਰੋ, ਪਹਿਲਾਂ ਤਾਂ ਗੱਲ, ਜੇ ਤੁਸੀਂ ਹਰਕਤਾਂ ਹੀ ਐਵੇਂ ਦੀਆਂ ਕਰੋਗੇ ਤਾਂ ਲੋਕੀ ਤੁਹਾਨੂੰ ਕਪਲ ਹੀ ਸਮਝਣਗੇ। ਤੁਸੀਂ ਹਰਕਤਾਂ ਹੀ ਉਵੇਂ ਦੀਆਂ ਕਰੋ ਕਿ ਤੁਹਾਨੂੰ ਕਪਲ ਲੋਕੀ ਸਮਝਣ ਹੀ ਨਾ।
ਇੱਕ ਤੇ ਨਾ ਉਹ ਬੋਰਡਿੰਗ ਪਾਸ ਨੇ ਨਾ, ਪਤਾ ਨਹੀਂ ਕਿਉਂ ਇੱਥੇ ਟੱਪਾ ਮਾਰਤਾ ਮੇਰੇ। ਇੱਥੇ ਨਹੀਂ ਮਾਰਿਆ ਕਿ ਸਾਲੇ ਸਾਲੇ ਤੂੰ ਜਾ ਪਹਿਲੇ।
ਕਿ ਜਾ ਸਾਲੇ ਤੂੰ ਜਾ।
ਪੁਰਾਣੇ ਟਾਈਮ 'ਚ ਹੁੰਦਾ ਸੀ ਨਾ ਦਾਗ।
ਬੰਨੀਆਂ ਤੁਸੀਂ ਸਿਰਾਂ ਤੇ ਦਸਤਾਰਾਂ ਨੇ ਤੇ ਤੁਸੀਂ ਤੁਹਾਡੀ ਵਰਡਿੰਗ ਦੇਖੋ ਕੀ ਬੋਲਣ ਦੀ ਹੈਗੀ ਆ। ਤੁਸੀਂ ਲੋਕਾਂ ਨੂੰ, ਨਵੀਂ ਯੂਥ ਨੂੰ ਇਹ ਮੈਸੇਜ ਦੇ ਰਹੇ ਹੋ ਵੀ ਹਾਂ ਐਵੇਂ ਦੀ ਵਰਡਿੰਗ ਰੱਖਿਓ ਅੰਮ੍ਰਿਤ ਛਕ ਕੇ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਅਸੀਂ ਆਏ ਹੋਏ ਸੀਗੇ ਵਿਆਹ ਵਾਲੇ ਘਰੇ ਤੇ ਇੱਥੇ ਥੋੜਾ ਜਿਹਾ ਕੰਮ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਆ। ਦੇਖੋ ਇੱਧਰ ਕੰਮ ਚੱਲ ਰਿਹਾ।
ਇੱਕ ਤਾਂ ਕਾਲੋ ਦੀ ਭੈਣ ਦਾ ਵੀ ਬੇੜਾ ਗਰਕ ਹੋਇਆ ਪਿਆ ਵਾ, ਇਹਨੂੰ ਵੀ ਨਵੀਂ ਵਲੌਗਰ ਬਣਨ ਦਾ ਚਾਅ ਚੜ੍ਹਿਆ ਪਿਆ ਵਾ। ਕੋਈ ਨਾ, ਨਿਕਲੂਗਾ ਚਾਅ ਤੇਰਾ ਥੋੜ੍ਹੇ ਦਿਨਾਂ ਦੇ ਵਿੱਚ, ਜਦੋਂ ਘੁਮਾਈਆਂ ਨਾ ਘਰ ਵਾਲੇ ਨੇ ਪੂੰਝੀਆਂ ਤੇ ਨਾ ਪਕਾ ਕੇ ਦਿੱਤੀ ਉਹਨੂੰ ਟਾਈਮ ਨਾਲ ਰੋਟੀ, ਫੇਰ ਵੇਖੀ ਕਿੱਦਾਂ ਟਿਕਦੀ।
ਵਿਆਹ ਵਾਲੇ ਮੁੰਡੇ ਤੋਂ ਨਹੀਂ ਕੰਮ ਕਰਾਈਦਾ ਹੁੰਦਾ, ਆਪ ਕਰ ਲਓ। ਜੀ ਔਨ ਸਾਰੀ ਆਪਣੀ ਡਿਊਟੀ ਤਾਂ ਆਪਣੀ ਕਾਕੇ ਤੇ ਲਾਤੀ, ਆਪਾਂ ਤੈਨੂੰ ਹੀ ਸੰਭਾਲਣਾ ਅੱਜ ਤੇ ਕੰਮ ਕੋਈ ਕਰਨਾ ਨਹੀਂ ਬਾਕੀ।
ਆਏ ਹਾਏ ਡੰਗਰ ਜਨਾਨੀਏ, ਇੰਨੀ ਇੱਜ਼ਤ ਮਾਣ ਵੀ ਨਾ ਕਰਾ ਆਪਣੇ ਘਰ ਵਾਲੇ ਤੋਂ, ਥੋੜ੍ਹੀ ਬਹੁਤੀ ਸ਼ਰਮ ਲਿਹਾਜ਼ ਵੀ ਰੱਖ ਲਾ। ਫੇਰ ਨੋਰਮਲ ਹੋ ਕੇ ਵੀਡੀਓ ਬਣਾਉਣ ਲੱਗ ਗਈ ਆ। ਬੱਲੇ ਉਹ ਤੁਹਾਡੇ ਕੌਨਫੀਡੈਂਸ ਦੇ, ਬੜਾ ਕੌਨਫੀਡੈਂਸ ਚੱਕੀ ਫਿਰਦੇ ਹੋ। ਕੱਲ੍ਹ ਨੂੰ ਤਾਂ ਭਾਵੇਂ ਤੁਹਾਡੀ ਜੁੱਤੀਆਂ ਵੱਜਣ ਲੱਗ ਜਾਣ, ਤੁਸੀਂ ਕੱਲ੍ਹ ਨੂੰ ਫੇਰ ਵੀਡੀਓ ਬਣਾਉਣ ਲੱਗ ਜਾਓਗੇ। ਸ਼ਾਬਾਸ਼ ਏ
ਵੀ ਨਹੀਂ ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਬਲੌਗ ਬਣਾਉਣ ਤੋਂ ਇਲਾਵਾ।
ਪੜਦੇ ਪੜਦੇ ਖਲਾਰਾ ਬਾਹਲਾ ਹੀ ਜ਼ਿਆਦਾ ਪਿਆ ਪਿਆ ਹਨਾ। ਥੱਕ ਗਏ ਸਾਰੇ ਜਾਣੇ ਬੈਠੇ ਆ। ਕੰਮ ਕਰਾਉਣ ਵਾਸਤੇ ਸੱਦਿਆ ਅਗਲਿਆਂ ਨੇ।
ਮੈਨੂੰ ਲੱਗਦਾ ਜਿਹੜੇ ਹਿਸਾਬ ਦੇ ਇਹਦੇ ਲੱਛਣ ਨੇ, ਲਵ ਮੈਰਿਜ ਦੇ ਚੱਕਰ 'ਚ ਆਪਣਾ ਢੂਆ ਹੀ ਕਟਵਾਏਗੀ।
ਰੋਟੀਆਂ ਸੋਹਣੀਆਂ ਲਾਉਂਦੀ ਸਾਡੀ ਕੁੜੀ। ਸਵਾਰੀ ਨਹੀਂ ਮਿਲੀ, ਸਾਈਕਲ ਚੱਕੀ ਫਿਰਦਾ, ਮੰਜੇ 'ਚ ਮਾਰੇਗਾ ਇੱਧਰ ਸਮਾਨ ਪਹਿਲੇ ਕਿਲੋ ਮੈਂ ਦੰਦ ਬਣਾਉਣੇ ਆ ਆਪਦੇ। ਓਏ ਸਿਕੰਦਰ, ਦੰਦ ਫੁੱਟ ਜਾਣਗੇ, ਫੁੱਟ ਜਾਣਗੇ। ਝੂਟਾ ਦਵਾ ਲਿਆ।
ਹਾਏ ਓਏ ਰੱਬਾ, ਇੰਨੀ ਥੋਥਲ ਜਨਾਨੀ, ਇੰਨੀ ਬੇਇੱਜ਼ਤੀ ਜੇ ਕਿਸੇ ਹੋਰ ਦੀ ਹੋਈ ਹੁੰਦੀ ਨਾ, ਉਹ ਵੀ ਨੱਕ ਡੋਬ ਕੇ ਮਰ ਜਾਂਦਾ। ਪਰ ਇਹ ਸਬੂਤ ਦੇ ਰਹੀ ਹੈ ਕਿ ਮੈਂ ਕਾਲੋ ਦੀ ਪੱਕੀ ਭੈਣ ਆ। ਜੋ ਮਰਜ਼ੀ ਹੁੰਦਾ ਹੋ ਜਾਵੇ, ਢੂਆ ਭਾਵੇਂ ਕੁੱਟਿਆ ਜਾਵੇ, ਵਲੌਗ ਨਹੀਂ ਛੱਡਣਾ। ਵਲੌਗ ਤਾਂ ਬਣਾਉਂਗੀ ਬਣਾਉਂਗੀ, ਬੇਇੱਜ਼ਤੀ ਭਾਵੇਂ ਹੁੰਦੀ ਰਹੇ।
Come on, please. Are you kidding? ਤੁਸੀਂ ਬੱਚੇ
ਕਿਵੇਂ ਸੋਨੂੰ? ਠੀਕ ਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਆ? ਵਧੀਆ। ਹੋਰ ਕੀ ਕਰੀ ਜਾਂਦੀ ਸੀ? ਜੀਜੂ ਨੇ ਮਨਾ ਕੀਤਾ। ਦੱਸੀ ਨਾ, ਮੈਂ ਦਿੱਤਾ ਸੀ। ਮਿੱਟੀ ਵਾਲੇ ਬਿਸਕੁਟ ਆ। ਦੱਸੀ ਨਾ ਤੇਰੇ ਜੀਜੂ ਨੂੰ, ਤਾਂ ਮੈਨੂੰ ਲੜਨਗੇ ਉਹ।
ਆਹੋ, ਦੇਖੀ ਕਿਤੇ ਡੰਗਰ ਜਿਹੀ ਕਾਲੀ ਜਾਮਣ ਕਿਤੇ ਤੇਰੀ ਪੋਲ ਨਾ ਖੋਲ੍ਹ ਦੇਵੇ। ਉਹ ਤਾਂ ਅੱਗੇ ਤੇਰੇ ਚਿੱਤੜ ਲਾਲ ਕਰਨ ਨੂੰ ਡੰਡਾ ਚੱਕੀ ਫਿਰਨ ਡਿਆ ਵਾ, ਬਾਰ-ਬਾਰ ਤੇਰੇ ਪੋਪਲੇ ਭੰਨੀ ਜਾਂਦਾ ਵਾ, ਬੇਇੱਜ਼ਤੀ ਕਰੀ ਜਾਂਦਾ ਲੋਕਾਂ ਸਾਹਮਣੇ ਤੇਰੀ, ਉਹ ਵੀ ਕੈਮਰੇ ਅੱਗੇ। ਹਾਂਜੀ, ਫਿਰ ਰੋਸਟਰ ਕਾਲੋ ਦੇ ਦਰਸ਼ਕੋ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਐਂਡ ਚੈਨਲ ਤੇ ਜੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ।